ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Himat T V YouTube channel ਤੇ। ਅੱਜ ਦੀ ਵੀਡੀਓ ਪਿੰਡ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਗਾਵਾਂ ਮੱਝਾਂ ਕਾਫੀ ਗਿਣਤੀ 'ਚ ਪਸ਼ੂ ਆ, ਚਾਰ ਪੰਜ ਮੱਝਾਂ ਉੱਧਰ ਖੜੀਆਂ, ਤਿੰਨ ਚਾਰ ਗਾਵਾਂ ਇੱਧਰ ਖੜੀਆਂ। ਤੇ ਅੱਜ ਦੀ ਵੀਡੀਓ ਦੇ ਵਿੱਚ ਬਾਈ ਦੇ ਤਿੰਨ ਨਗ ਸੇਲ ਆ। ਆ ਤਿੰਨੇ ਵਹਿੜਾਂ ਸੇਲ ਆ ਇੱਧਰਲੀਆਂ ਜਿਹੜੀਆਂ ਤੁਸੀਂ ਸਕਰੀਨ ਤੇ ਵੇਖ ਰਹੇ ਆ। ਸੋਹਣੀਆਂ ਵਹਿੜਾਂ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਹੋਣਗੇ। ਇਨਫੋਰਮੇਸ਼ਨ ਲੈ ਦਿੰਦਾ, ਪੁੱਛ ਲੈਨੇ ਕਿਹੜੀ ਵਹਿੜ ਥੱਲੇ ਕਿੰਨਾ ਦੁੱਧ ਹੈ, ਕੀ ਮੁੱਲ ਹੈ। ਕ੍ਰੋਸ ਅੰਗ ਹੈ, ਮੱਝਾਂ ਵਰਗੇ ਦੁੱਧ ਹੋਣਗੇ, ਮੋਟੇ ਮੋਟੇ ਥਣ ਆ, ਗਰਮੀ ਰਹਿਤ ਤਿੰਨੇ ਜਾਨਵਰ। ਇਨਫੋਰਮੇਸ਼ਨ ਲੈ ਦਿੰਦਾ। ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸ ਦਈਏ।
ਨਾਮ ਜਸ਼ਨਪ੍ਰੀਤ ਸਿੰਘ, ਪਿੰਡ ਕਾਲੇ,
ਪਿੰਡ ਕਾਲੇ ਕੇ, ਬਾਘੇ ਪੁਰਾਣੇ ਤੋਂ ਕਿੰਨੀ ਕੁ ਵਾਟ ਹੋਊ?
ਬਾਘੇ ਪੁਰਾਣੇ ਤੋਂ ਚਾਰ ਕਿਲੋਮੀਟਰ ਹੈ।
ਤਿੰਨ ਜਾਨਵਰ ਸੇਲ ਆ ਵੀਰ।
ਹਾਂਜੀ ਹਾਂਜੀ ਬਾਈ।
ਉਦੋਂ ਸ਼ੁਰੂ ਕਰ ਲਈਏ। ਇੱਕ ਨੰਬਰ ਦਾ ਕਿੰਨਵਾਂ ਸੂਆ,
ਇਹਦਾ ਦੂਜਾ ਸੂਆ ਜੀ।
ਕਿੰਨੇ ਕੁ ਦਿਨ ਲੈ ਜੂ?
ਇਹ ਤਿੰਨ ਚਾਰ ਦਿਨ ਲੈ ਜੂ ਵੱਧ ਤੋਂ ਵੱਧ ਬਸ ਜੀ।
ਕਿੰਨਾ ਕੁ ਦੁੱਧ ਦਿੱਤਾ ਨੇ ਪਹਿਲੇ ਸੂਏ?
ਇਹ ਅਠਾਰਾਂ ਉੱਨੀ ਲੀਟਰ ਜੀ।
ਪਹਿਲਣ ਨੇ।
ਹਾਂਜੀ, ਸੀਲ ਬਹੁਤ ਹੈ ਜੀ।
ਸੀਲ ਸਾਊ ਕੱਢੀਏ ਬਾਹਰ ਨੂੰ। ਦੋਸਤੋ, ਪਹਿਲੀ ਵੀਡੀਓ ਬਣਾ ਰਹੇ ਆ, ਆਫ ਕੈਮਰਾ ਤਾਂ ਵੀਰ ਕਰਦਾ ਸੀਗਾ ਕਿ ਮੈਂ ਬਾਈ ਮੇਥੋਂ ਦੱਸਿਆ ਜਾਂ ਨਹੀਂ ਜਾਣਾ, ਕਿ ਮੈਂ ਮਗਰ ਖੜ ਕੇ ਇਨਫੋਰਮੇਸ਼ਨ ਦੇ ਦਿੰਦਾ। ਪਰ ਮੈਂ ਕਿਹਾ ਚਲੋ ਕੋਈ ਨਾ, ਆਪਾਂ ਕਿਹੜਾ ਕੋਈ ਇੱਥੇ ਲਘੋਤਮ ਦੇ ਸਵਾਲ ਕਰਨੇ ਆ ਕਿ ਜਿਹੜਾ ਆਨਸਰਾਂ ਦਾ ਪਤਾ ਨਹੀਂ ਲੱਗਣਾ ਕਿੰਨਾ ਆਊ। ਨਾਰਮਲ ਹੀ ਗੱਲਾਂ ਬਾਤਾਂ ਕਰਨੀਆਂ ਆਪਾਂ। ਚਲੋ ਫਿਰ ਵੀਰ ਮੰਨ ਗਿਆ। ਥੋੜੀ ਜਿਹੀ ਲੰਮੀ ਤੋਰ। ਦੂਜੇ ਸੂਏ ਸੂੰਦੀ ਆ, ਤਿੰਨਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਵੀਰ ਕਹਿੰਦਾ ਇਹਨੇ ਸੂ ਪੈਣਾ, ਬਸ ਘੁਮਾ ਲਓ ਜੀ। ਅਠਾਰਾਂ ਉੱਨੀ ਕਿਲੋ ਦੁੱਧ ਵੀਰ ਕਹਿੰਦਾ ਪਹਿਲੇ ਸੂਏ ਦੇ ਥੱਲੋਂ ਚੋਇਆ, ਦੂਜੇ ਸੂਏ ਸੂਣ ਨੂੰ ਤਿਆਰ ਆ। ਵਲ ਢਿੱਲਾਂ ਕਾਫੀ ਬਾਕੀ ਆ। ਬਾਕੀ ਰਾਜੀ ਰੂਜੀ ਵਹਿੜ ਬਹੁਤ ਆ, ਊਂ ਕੱਦ ਕਾਠ ਵਾਲੀ ਆ, ਤੋਰੇ ਤੂਰੇ ਦੀ ਓਕੇ ਆ। ਤੋਰਾ ਤਾਂ ਚਲੋ ਵਧੀਆ ਹੋਣਾ ਹੀ ਆ, ਕਿਹੜਾ ਕੋਈ ਬੁੱਢੀ ਆ। ਬੁੱਢੀ ਨੂੰ ਤਾਂ ਹੁੰਦਾ ਖਿੱਚ ਕੇ ਜੇ ਤੋਰਨਾ ਪੈਂਦਾ, ਘੋੜੀ ਵਰਗੀ ਹੈਗੀ ਆ। ਮੋਟਾ ਮੋਟਾ ਥਣ ਹੱਥ ਦੀ ਚਵਾਈ ਵਾਲਾ ਗੁਲਾਬੀ, ਚਾਰੇ ਥਣ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਸੀਲ ਸਾਊ ਵੀਰ ਕਹਿੰਦਾ ਫੁੱਲ ਹੀ ਆ, ਭਾਵੇਂ ਜਵਾਕ ਚੋਈ ਜਾਣ, ਬੰਦੇ ਚੋਲਣ, ਬੁੜੀਆਂ ਚੋਲਣ, ਮੂੰਹ ਮੱਥੇ ਦੀ ਸੋਹਣੀ ਆ। ਆ ਥਣ ਦੂਜੇ ਪਾਸੋਂ ਵੀ ਵੇਖ ਲਓ, ਕ੍ਰੋਸ ਅੰਗ ਹੈ, ਮੱਝਾਂ ਵਰਗਾ ਦੁੱਧ ਆਊ। ਅਠਾਰਾਂ ਉੱਨੀ ਕਿਲੋ ਦੁੱਧ ਪਹਿਲਾਂ ਨੇ ਦਿੱਤਾ। ਚਾਰੂ ਚੂਰੂ ਬਹੁਤ ਆ, ਸਹੀ ਮੈਨੇ ਪਸ਼ੂ ਜਿਹੜਾ ਚਾਰੂ ਚੂਰੂ ਹੋਵੇ, ਖਾਣ ਪੀਣ ਦਾ ਖੁੱਲਾ ਹੋਵੇ, ਉਹੀ ਦੁੱਧ ਦਿੰਦਾ, ਕਿਉਂਕਿ ਜਿਹੜਾ ਦਾਣਾ ਪਾਤਾ, ਲੇਟੀ ਪਾਤੀ, ਸਾਰਾ ਕੁਝ ਪਸ਼ੂ ਖਾ ਗਿਆ ਤੇ ਦੁੱਧ ਆਪੇ ਦੇ ਦੇਣਾ। ਅਠਾਰਾਂ ਉੱਨੀ ਮੰਨ ਕੇ ਸੌਦਾ ਕਰ ਲਿਓ। ਵੱਡੀ ਵਹਿੜ ਆ, ਦੂਜਾ ਸੂਆ। ਮੁੱਲ ਵੀਰ ਜਾਇਜ਼ ਆ, ਥੋੜਾ ਘਣਾ ਮਾਨਤਾਨ ਹੋ ਜੂ।
ਇਹਦਾ ਚੁਰੰਜਾ ਹਜ਼ਾਰ ਬਾਈ। ਮਾਨਤਾਨ ਮੌਕੇ ਤੇ ਹੋ ਜੂ।
ਦੋਸਤੋ, ਜਾਇਜ਼ ਜੀ ਡਿਮਾਂਡ ਆ, ਪੰਜਾਹ ਤੇ ਚਾਰ ਚੁਰੰਜਾ ਹਜ਼ਾਰ, ਉਹਦੇ ਚੋਂ ਮਾਨਤਾਨ ਹੋ ਜੂ, ਬੇਫਿਕਰ ਹੋ ਕੇ ਅਗਲਾ ਆ ਜੇ। ਅਠਾਰਾਂ ਉੱਨੀ ਕਿਲੋ ਦੁੱਧ ਬਹੁਤ ਹੁੰਦਾ। ਦੁੱਧ ਤਾਂ ਤੁਸੀਂ ਕਿਲੋ ਗਰਮੀ ਆ ਘੱਟ ਹੀ ਮੰਨ ਲਓ, ਹੋ ਸਕਦਾ ਤੁਹਾਡੀ ਸੇਵਾ ਹੋਵੇ ਵੱਧ ਪਿਆ ਜੇ ਤਾਂ ਵੱਧ ਹੀ ਪਿਆ ਜੇ, ਪਰ ਇੰਨੇ ਦੁੱਧ ਵਾਲੀ ਇੰਨੇ ਮੁੱਲ 'ਚ ਤਰਵੰਜਾ ਚੁਰੰਜਾ ਹਜ਼ਾਰ 'ਚ ਕਿਹਨੇ ਦੇਣੀ ਆ? ਪਰ ਮਾਨਤਾਨ ਵੀਰ ਕਹਿੰਦਾ ਫੇਰ ਵੀ ਹੋ ਜੂ, ਕੋਈ ਚੱਕਰ ਨਹੀਂ, ਬੇਫਿਕਰ ਹੋ ਕੇ ਆ ਜਾਓ। ਦੋ ਨੰਬਰ ਦਾ ਕਹਿੰਦਾ ਸੂਆ ਵੀਰ,
ਇਹਦਾ ਵੀ ਦੂਜਾ ਜੀ।
ਇਹ ਕਿੰਨੇ ਕੁ ਦਿਨ ਲੈ ਜੂ?
ਇਹ ਵੀ ਤਿੰਨ ਚਾਰ ਦਿਨ ਵੱਧ ਤੋਂ ਵੱਧ ਹੀ ਬਸ।
ਪਰ ਸੇਮ ਜਿਹੀ ਆ।
ਹਾਂਜੀ, ਸੇਮ ਜੀ।
ਦੁੱਧ
ਦੁੱਧ ਦੇ ਥੱਲੇ ਹੈਗੇ ਜੀ ਸੋਲਾਂ ਸਤਾਰਾਂ ਕਿਲੋ।
ਸੋਲਾਂ ਸਤਾਰਾਂ।
ਹਾਂਜੀ।
ਕੱਢੀਏ ਬਾਹਰ ਨੂੰ। ਦੋਸਤੋ, ਵੀਰ ਕਹਿੰਦਾ ਸੇਮ ਜਿਹਾ ਹੀ ਦੇਣਾ, ਕੋਈ ਹੋ ਸਕਦਾ ਤਿੰਨਾਂ ਦਿਨਾਂ ਨੂੰ ਸੂ ਪਏ ਜਾਂ ਚਾਰਾਂ ਦਿਨਾਂ ਦੇ ਵਿੱਚ ਵਿੱਚ ਵੀਰ ਕਹਿੰਦਾ ਸੂ ਪੈਣਗੀਆਂ। ਬਾਕੀ ਗਰਮੀਆਂ ਕੋਈ ਪਤਾ ਨਹੀਂ ਹੁੰਦਾ, ਦਿਹਾੜੀ ਜਾਨਵਰ ਪਹਿਲਾਂ ਵੀ ਸੂ ਸਕਦਾ। ਰਾਜੀ ਰੂਜੀ ਤਾਂ ਬਹੁਤ ਹੈ, ਚਾਰ ਚੁਫੇਰੋਂ ਇੱਕੋ ਜਿਹੀ ਪਈ ਹੈ, ਪੂਰੀ ਭਾਰੀ ਫੁੱਲ ਜਾਨ ਵਾਲੀ। ਦੂਜਾ ਸੂਆ, ਨਵਾਂ ਹਾਣ ਵੱਛੀ। ਥਣ ਇਹਦੇ ਵੀ ਮੋਟੇ ਮੋਟੇ ਆ, ਹੱਥ ਦੀ ਚਵਾਈ ਵਾਲੇ। ਚਾਰਾਂ ਥਣਾਂ ਦਾ ਸੇਮ ਹੀ ਸਾਈਜ਼ ਆ, ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ। ਬਾਕੀ ਵਲ ਢਿੱਲਾਂ ਬਾਕੀ ਆ। ਬਾਕੀ ਜਿੰਨੀ ਕੁ ਵਲ ਢਿੱਲ ਤੁਸੀਂ ਵੇਖ ਰਹੇ, ਇੰਨੀ ਕੁ ਵਲ ਢਿੱਲ ਤਾਂ ਕਰਮ ਵਾਲੀਆਂ ਸੂੰਦੀਆਂ ਸੂੰਦੀਆਂ ਜ਼ੋਰ ਮਾਰਦੀਆਂ ਕੱਢ ਦਿੰਦੀਆਂ। ਬਾਕੀ ਹੈ ਨਵਾਂ ਹਾਣ, ਦੂਜਾ ਦੂਜਾ ਸੂਆ ਵਹਿੜਾ। ਇੱਕ ਤਾਂ ਕਈ ਵਪਾਰੀ ਹੁੰਦੇ, ਗਾਂ ਬੁੱਢੀ ਹੁੰਦੀ ਆ, ਉਹ ਗਾਂ ਨੂੰ ਜਾਣ ਵਾਲੀ ਤਿਆਰੀ 'ਚ ਹੁੰਦੀ ਆ ਤੇ ਉਹਨੂੰ ਅਗਲਾ ਦੂਜਾ ਸੂਆ ਕਹਿ ਦਿੰਦਾ। ਪਰ ਉਹ ਮਾੜੀ ਗੱਲ ਆ ਜਿਹੜੇ ਇਦਾਂ ਦਾ ਕੰਮ ਕਰਦੇ ਆ, ਕਿਉਂਕਿ ਜਾਨਵਰ ਨੇ ਹੀ ਦੱਸ ਦੇਣਾ ਹੁੰਦਾ। ਵੱਡੀ ਉਮਰ ਦਾ ਤੇ ਛੋਟੀ ਉਮਰ ਦਾ ਤਾਂ ਫਰਕ ਦੂਰੋਂ ਹੀ ਪਤਾ ਲੱਗ ਜਾਂਦਾ, ਜਾਨਵਰ ਆਪ ਹੀ ਦੱਸਦਾ ਕਿ ਮੈਂ ਇੰਨਵਾਂ ਸੂਆ। ਤੇ ਹੁਣ ਇਹ ਦੂਜਾ ਦੂਜਾ ਸੂਆ ਵਹਿੜਾਂ, ਕਿਉਂਕਿ ਘੋੜੀ ਵਾਂਗੂ ਜਾਂਦੀਆਂ, ਤੋਰ ਕੇ ਵਿਖਾਈਆਂ ਹੀ ਆ। ਸੋਲਾਂ ਸਤਾਰਾਂ ਕਿਲੋ ਦੁੱਧ ਵੀਰ ਕਹਿੰਦਾ ਇਹਨੇ ਦਿੱਤਾ ਪਹਿਲਣ ਨੇ, ਦੂਜੇ ਸੂਏ ਸੂੰਦੀ ਆ। ਇਹਦਾ ਲੋਟ ਜਿਹਾ ਭਾ
ਇਹਦਾ ਤਰਵੰਜਾ ਹਜ਼ਾਰ ਹੈ।
ਮਾਨਤਾਨ ਹੋ ਜੂ ਮੌਕੇ ਤੇ, ਮਾਨਤਾਨ ਵੀਰ ਕਹਿੰਦਾ ਹੋ ਜੂ।
ਮਾਨਤਾਨ ਮੌਕੇ ਤੇ।
ਇਹ ਤਰਵੰਜਾ ਦੀ ਦੇ ਦੇਣੀ ਆ। ਦੋ ਨੰਬਰ ਸੀਲ ਸਾਊ ਫੁੱਲ ਆ, ਜਿਹੜੀ ਮਰਜ਼ੀ ਵਹਿੜ ਲੈ ਲੈ, ਭਾਵੇਂ ਇੱਕ ਨੰਬਰ, ਭਾਵੇਂ ਦੋ ਨੰਬਰ, ਭਾਵੇਂ ਤਿੰਨ ਨੰਬਰ। ਤਿੰਨ ਨਗ ਸੇਲ ਹੈ, ਨਗ ਤਾਂ ਕਾਫੀ ਹੈ। ਉਧਰ ਮੱਝਾਂ। ਚਾਰ ਨੰਬਰ ਤੇ ਆ ਜਾ। ਆ ਤਿੰਨ ਨੰਬਰ ਕਿੰਨਵਾਂ ਸੂਆ ਵੀਰ ਇਹਦਾ?
ਇਹਦਾ ਤੀਜਾ ਜੀ।
ਅੱਛਾ, ਇਹ ਤੀਜਾ।
ਹਾਂਜੀ।
ਵਪਾਰੀਆਂ ਦੀ ਸਹੁੰ ਭਾਂਦੇ ਨਹੀਂ, ਵਪਾਰੀ ਤਾਂ ਦੂਜਾ ਸੂਆ ਹੀ ਕਹਿੰਦੇ ਆ।
ਨਹੀਂ ਨਹੀਂ, ਤੀਜਾ ਜੀ।
ਤੀਜਾ, ਠੀਕ ਹੈ। ਕਿੰਨੇ ਕੁ ਦਿਨ ਲੈ ਜੂ?
ਇਹ ਦੋ ਕੁ ਦਿਨ ਮਸਾਂ ਹੀ। ਇਹ ਲਾਉਂਦੀ ਹੁੰਦੀ ਕਿਉਂਕਿ।
ਦੋ ਕੁ ਦਿਨ। ਦੁੱਧ ਕਿੰਨਾ ਕੁ ਦੇ ਦੂ?
ਦੁੱਧ ਦੇ ਦੂ ਚੌਦਾਂ ਪੰਦਰਾਂ ਲੀਟਰ।
ਚੌਦਾਂ ਪੰਦਰਾਂ।
ਹਾਂਜੀ।
ਕੱਢੀਏ ਬਾਹਰ ਨੂੰ। ਦੋਸਤੋ, ਇੱਕ ਨੰਬਰ ਵੀਰ ਕਹਿੰਦਾ ਅਠਾਰਾਂ ਉੱਨੀ ਕਿਲੋ ਦੁੱਧ ਦਿੱਤਾ ਪਹਿਲਣ ਨੇ, ਦੂਜੇ ਸੂਏ ਸੂੰਦੀ, ਅਠਾਰਾਂ ਉੱਨੀ ਮੰਨ ਕੇ ਹੀ ਸੌਦਾ ਕਰ ਲਿਓ। ਦੋ ਨੰਬਰ ਨੇ ਦਿੱਤਾ ਸੋਲਾਂ ਸਤਾਰਾਂ। ਇਹ ਦੁਬਾਰਾ ਮੈਂ ਦੱਸਣ ਤਾਂ ਲੱਗਿਆ ਕਿਉਂਕਿ ਜੇ ਝੂਠ ਮਾਰਨਾ ਹੁੰਦਾ ਤਾਂ ਇਹਦਾ ਵੀ ਵੀਰ ਨੇ ਅਠਾਰਾਂ ਕਿਲੋ ਕਹਿ ਦੇਣਾ ਸੀਗਾ, ਪਰ ਇਹ ਵੀਰ ਕਹਿੰਦਾ ਚੌਦਾਂ ਪੰਦਰਾਂ ਦੇ ਦੂ। ਇੰਨਾ ਕੁ ਚੋਇਆ ਦੂਜੇ ਸੂਏ। ਇਹਨਾਂ ਦਾ ਲੇਵਾ ਬਹੁਤ ਸੋਹਣਾ ਆ, ਖੁੱਲੇ ਡੁੱਲੇ ਹਵਾਨੇ ਦੀ, ਇਹਨਾਂ ਕੁ ਤਾਂ ਪਿਆਉਣ ਦਾ ਹੱਕ ਵੀ ਬਣਦਾ। ਉਹ ਮੈਂ ਤੁਹਾਡੀ ਜਨਰਲ ਨੌਲੇਜ 'ਚ ਵਾਧਾ ਕੀਤਾ ਕਿ ਪਹਿਲੇ ਨੇ ਵੱਧ ਦਿੱਤਾ ਤਾਂ ਵੱਧ ਕਿਹਾ, ਦੋ ਨੰਬਰ ਸੋਲਾਂ ਸਤਾਰਾਂ ਵਾਲੀ ਆ ਤਾਂ ਓਨਾ ਕਿਹਾ, ਤਿੰਨ ਨੰਬਰ ਦਾ ਹੁਣ ਸੂਆ ਵੀ ਵੀਰ ਨੇ ਤੀਜਾ ਕਹਿਤਾ। ਤੇ ਕਈ ਵਪਾਰੀ ਤਾਂ ਫਿਰ ਗੱਲ ਉੱਥੇ ਹੀ ਆ ਜਾਂਦੀ ਹੈ, ਬੁੱਢੀ ਵੈੜ ਨੂੰ ਵੀ ਦੂਜਾ ਸੂਆ ਕਹਿ ਕੇ ਵੇਚੀ ਜਾਂਦੇ ਆ, ਪਰ ਮਾੜੀਆਂ ਗੱਲਾਂ। ਚੌਦਾਂ ਪੰਦਰਾਂ ਕਿਲੋ ਦੁੱਧ ਦਿੱਤਾ ਵੀਰ ਕਹਿੰਦਾ, ਇੰਨਾ ਕੁ ਮੰਨ ਕੇ ਸੌਦਾ ਕਰ ਲਿਓ। ਬਾਕੀ ਲੇਵੇ ਦੀ ਸਾਫ ਸੁਥਰੀ ਆ, ਥਣ ਸੋਹਣੇ ਆ, ਆਦੀ ਚਵਾਈ ਵਾਲੇ। ਦੋ ਕੁ ਦਿਨ ਵੀਰ ਦੱਸਦਾ ਮਸਾਂ ਹੀ ਲਊਗੀ। ਬੂਥੀ ਬਾਥੀ ਸੋਹਣੀ ਆ। ਇਹ ਤੀਜਾ ਸੂਆ, ਇੱਕ ਸੂਵੇ ਨਾਲ ਤਾਂ ਤੁਹਾਨੂੰ ਵੀ ਪਤਾ ਨਾ ਤਾਂ ਬੁੱਢੀ ਬਣਨ ਲੱਗੀ ਆ, ਨਾ ਹੀ ਖੀਰੀ ਰਹਿਣ ਲੱਗੀ। ਇਹਦਾ ਲੋਟ ਜਿਹਾ ਭਾ
ਇਹਦਾ ਪੰਤਾਲੀ ਹਜ਼ਾਰ ਜੀ।
ਪੰਤਾਲੀ। ਦੋਸਤੋ, ਇਹਦਾ ਪੰਤਾਲੀ ਹਜ਼ਾਰ ਆ ਲਾਸਟ ਦਾ। ਅੱਜ ਦੀ ਵੀਡੀਓ ਦੇ ਵਿੱਚ ਜਾਇਜ਼ ਜੇ ਭਾਅ ਦੀਆਂ ਤਿੰਨ ਵਹਿੜਾਂ, ਦੋ ਦੂਜਾ ਦੂਜਾ ਸੂਆ ਛੇ ਛੇ ਦੰਦ, ਇੱਕ ਤੀਜਾ ਸੂਆ, ਜਿਹਦੇ ਜਿਹੜੀ ਵੀ ਮਨ ਨੂੰ ਲੱਗਦੀ ਆ ਵੀਰ ਦੇ ਘਰੇ ਆ ਜਾਓ, ਤਸੱਲੀ ਕਰਕੇ ਲੈ ਜਾਓ। ਐਦੂ ਘੱਟ ਮੁੱਲ 'ਚ ਤਾਂ ਫਿਰ ਦੇਣੀ ਆ ਵੀ ਕਿਹਨੇ ਆ, ਕਿਉਂਕਿ ਜੇ ਤੁਸੀਂ ਮੱਝ ਲੈਂਦੇ ਨਾ ਫੰਡਰ ਮੱਝ, ਲਿੱਸੀ ਜੀ ਮੱਝ ਪੰਜਾਹ ਬਵੰਜਾ ਹਜ਼ਾਰ ਦੀ ਵਿਕਦੀ ਆ। ਰਾਜੀ ਫੰਡਰ ਮੱਝ ਤਾਂ ਉਹ ਵੀ ਸੱਠ ਪੈਂਹਠ ਹਜ਼ਾਰ ਦੀ ਵਿਕ ਜਾਂਦੀ। ਕੱਲੀ ਫੰਡਰ ਦੀ ਗੱਲ ਕਰਦਾ ਮੈਂ, ਉਹਨੇ ਦੁੱਧ ਤਾਂ ਕਾਹਦਾ ਦੇਣਾ ਹੁੰਦਾ, ਕੱਲੀ ਪੂਛ ਹੁੰਦੀ ਉਹਦੇ ਮਗਰ। ਤੇ ਦੁੱਧ ਵਾਲੀਆਂ ਵਹਿੜਾਂ, ਜਿਵੇਂ ਇਹਦਾ ਮੁੱਲ ਚੁਰੰਜਾ ਹਜ਼ਾਰ, ਇਹਦਾ ਚੁਰੰਜਾ, ਇਹਦਾ ਤਰਵੰਜਾ ਹਜ਼ਾਰ, ਫੰਡਰ ਮੱਝਾਂ ਵਾਲੀ ਮੁੱਲ ਆ।
ਹਾਂਜੀ, ਚਲੋ।
ਤੇ ਦੁੱਧ ਇੱਕ ਨੰਬਰ ਨੇ ਅਠਾਰਾਂ ਉੱਨੀ ਕਿਲੋ ਦਿੱਤਾ। ਅਠਾਰਾਂ ਉੱਨੀ ਕਿਲੋ ਦੁੱਧ ਵਾਲੀ ਮੱਝ ਡੇਢ ਪੌਣੇ ਦੋ ਲੱਖ ਦੀ ਆਉਂਦੀ ਆ। ਆਹ ਤਰਵੰਜਾ ਦੀ ਦੇ ਦੇਣੀ ਆ। ਸੋਲਾਂ ਸਤਾਰਾਂ ਦਿੱਤਾ, ਸੋਲਾਂ ਸਤਾਰਾਂ ਹੀ ਮੰਨ ਕੇ ਸੌਦਾ ਕਰ ਲਓ, ਵਿੱਚੋਂ ਥੋੜਾ ਥੋੜਾ ਮਾਨ ਤਾਨ ਵੀ ਹੋ ਜੂ। ਬਾਕੀ ਜਿਹਦੇ ਜਿਹੜੀ ਵੀ ਪਸੰਦ ਆਉਂਦੀ ਆ ਵੈੜ, ਵੀਰ ਨਾਲ ਦਿੱਤੇ ਹੋਏ ਨੰਬਰਾਂ ਤੇ ਸੰਪਰਕ ਕਰ ਲਿਓ। ਇਹੀ ਚੰਗੇ ਗਾਂ ਇਹੀ ਕਿਸੇ ਵਪਾਰੀ ਦੇ ਘਰੇ ਖੜੀਆਂ ਹੁੰਦੀਆਂ। ਐਵ ਜੀ ਦਾ ਮੁੱਲ ਪੈਂਹਠ ਆਉਣਾ ਸੀ, ਆ ਸੱਠ ਦੀ ਦੇਣੀ ਸੀ, ਪਰਲੀ ਪੰਜਾਹ ਦੀ ਦੇਣੀ ਸੀ, ਪਰ ਜਾਇਜ਼ ਜੇ ਮੁੱਲ ਹੈ। ਕਾਲੇ ਕੇ ਪਿੰਡ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ, ਆ ਬਾਘਾ ਪੁਰਾਣਾ। ਸਾਰਿਆਂ ਨੂੰ।